ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਬਹੁਤ ਬਹੁਤ ਸਵਾਗਤ ਤੁਹਾਡਾ ਸਾਡੇ YouTube channel ਤੇ। ਤੇ ਅਸੀਂ ਅੱਜ ਸਾਡੇ ਏਰੀਏ ਦੇ ਵਿੱਚ ਭੈਣ ਜੀ ਸਾਡੇ ਕੋਲ ਹੀ ਰਹਿੰਦੇ ਆ ਤੇ ਅਸੀਂ ਉਹਨਾਂ ਦੇ ਘਰ ਆਏ ਸੀਗੇ ਤੇ ਉਹ ਹੈਲਥ ਵਾਸਤੇ ਪ੍ਰੋਡਕਟ ਦਿੰਦੇ ਆ। ਬਹੁਤ ਵਧੀਆ ਚੀਜ਼ ਆ। ਅਸੀਂ ਵੀ ਅੱਜ ਲੈਣ ਆਏ ਸੀ ਤੇ ਅਸੀਂ ਸੋਚਿਆ ਵੀ ਚਲੋ ਸਾਰਿਆਂ ਨਾਲ ਸ਼ੇਅਰ ਕਰਦੇ ਆ। ਤੇ ਜਿਹੜੇ ਵੀ ਭੈਣ ਭਰਾ ਇੱਥੋਂ ਸਾਡੀਆਂ ਵੀਡੀਓਜ਼ ਦੇਖਦੇ ਆ, ਕਿਸੇ ਨੂੰ ਵੀ ਚਾਹੀਦਾ ਹੋਵੇ ਤੁਸੀਂ ਲੈ ਸਕਦੇ ਆ। ਆਪਾਂ ਉਹਨਾਂ ਦਾ ਨੰਬਰ ਵੀ ਦਵਾਂਗੇ ਤੇ ਸਾਰਾ ਕੁਝ ਦੱਸ ਵੀ ਦਵਾਂਗੇ ਕਿੱਥੇ ਆ, ਕਿਵੇਂ ਆ, ਤੇ ਤੁਸੀਂ ਵੀ ਲੈ ਸਕਦੇ ਹੋ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਕਿਹੜੇ ਕਿਹੜੇ ਅਸੀਂ ਲੈ ਕੇ ਜਾ ਰਹੇ ਹਾਂ। ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਰੇਨੂ ਵਾਲੀਆ, ਮੈਂ ਹਾਂਗਕਾਂਗ ਤੋਂ ਬਿਲੋਂਗ ਕਰਦੀ ਹਾਂ ਤੇ ਮੈਂ ਇਸ ਨਿਊਟ੍ਰੀਸ਼ਨ ਦੇ ਵਿੱਚ 7 ਸਾਲਾਂ ਤੋਂ ਜੁੜੀ ਹੋਈ ਹਾਂ ਤੇ 7 ਸਾਲਾਂ ਤੋਂ ਮੈਂ ਬਹੁਤ ਤੁਹਾਨੂੰ ਹੈਲਪ ਕਰ ਰਹੀ, ਤੁਹਾਨੂੰ ਬਹੁਤ ਫਾਇਦਾ ਹੋਇਆ ਇਸ ਪ੍ਰੋਡਕਟ ਤੋਂ। ਪਹਿਲਾਂ ਮੈਂ ਖੁਦ ਯੂਜ਼ ਕੀਤਾ, ਮੈਨੂੰ ਬਹੁਤ ਹੀ ਫਾਇਦਾ ਹੋਇਆ ਤੇ ਫਿਰ ਮੈਂ ਸੋਚਿਆ ਵੀ ਕਿਉਂ ਨਾ ਆਪਾਂ ਦੂਸਰਿਆਂ ਦੀ ਵੀ ਹੈਲਪ ਕਰੀਏ ਤੇ ਮੈਂ ਹੁਣ ਬਹੁਤ ਫੈਮਿਲੀਜ਼ ਦੀ ਹੈਲਪ ਕਰ ਰਹੀ, ਮੇਰੇ ਪੇਰੈਂਟਸ ਵੀ ਲੈ ਰਹੇ ਆ। ਤੇ ਅੱਜ ਮੇਰੇ ਕੋਲੇ ਭੈਣ ਜੀ ਆਏ ਸੀਗੇ ਤੇ ਇਹਨਾਂ ਦੀ ਬੇਟੀ ਆਈ ਸੀ ਨਾਲ ਇਹਨਾਂ ਦੇ, ਤੇ ਆਪਾਂ ਇਹਨਾਂ ਨੂੰ ਪ੍ਰੋਡਕਟ ਦੇ ਰਹੇ ਹਾਂ ਕਿਉਂਕਿ ਉਹਨਾਂ ਨੂੰ ਥੋੜ੍ਹੇ ਜਿਹੇ ਕੁਛ ਹੈਲਥ ਇਸ਼ੂ ਸੀਗੇ ਤੇ ਵੀ ਉਮੀਦ ਕਰਦੇ ਹਾਂ ਵੀ ਜਿਹਨੂੰ ਇਹਨਾਂ ਨੂੰ ਬਹੁਤ ਵਧੀਆ ਲੱਗੂਗਾ। ਤੇ ਵੀ ਜੇ ਹੋਰ ਕਿਸੇ ਨੂੰ ਵੀ ਕਦੇ weight gain ਕਰਨਾ ਹੈ ਜਾਂ weight lose ਕਰਨਾ ਹੈ ਜਾਂ ਕੋਈ ਵੀ ਹੈਲਥ ਇਸ਼ੂ ਹੈ, ਕੋਈ ਵੀ ਸਾਰੇ ਕੰਟੈਕਟ ਕਰ ਸਕਦੇ ਆਪਾਂ ਨੂੰ। Thank you so much.
ਤੇ ਚਲੋ ਦੱਸੋ ਭੈਣ ਜੀ, ਕਿਹੜੇ ਕਿਹੜੇ ਪ੍ਰੋਡਕਟ ਆਪਣੇ ਕੋਲ?
ਹਾਂਜੀ, ਆਪਣੇ ਕੋਲੇ ਪਹਿਲਾਂ ਨਿਊਟ੍ਰੀਸ਼ਨ, ਹਾਂਜੀ, ਸਾਰੇ ਨਿਊਟ੍ਰੀਸ਼ਨ ਹੈ ਇਹ, ਹਾਂਜੀ, ਸ਼ੇਕ ਹੈ ਇਹ। ਇਹਦੇ 'ਚ ਬਹੁਤ ਤਰ੍ਹਾਂ ਦੇ, ਯਾਨੀ ਕਿ ਸਾਰੇ ਤਰ੍ਹਾਂ ਦੇ ਮਿਨਰਲਸ, ਵਿਟਾਮਿਨਸ ਪਾਏ ਜਾਂਦੇ ਆ।
ਓਕੇ।
ਤੇ ਨਾਲ ਪ੍ਰੋਟੀਨ ਹੈ, ਹਾਂਜੀ। ਤੇ ਆਪਾਂ ਇਹ ਜਿਨ੍ਹਾਂ ਨੇ weight gain ਕਰਨਾ, weight lose ਕਰਨਾ, ਉਹ ਦਿੰਦੇ ਆ, ਹਨਾ।
ਹਾਂਜੀ।
ਫਿਰ ਆਪਣੇ ਕੋਲੇ ਏ ਫਰੈਸ਼ ਹੈ, ਟੀ, ਆਪਾਂ ਐਕਸਰਸਾਈਜ਼ ਟੀ ਵੀ ਕਹਿ ਦਿੰਦੇ, ਏ ਫਰੈਸ਼ ਵੀ ਕਹਿ ਦਿੰਦੇ ਇਹਨਾਂ ਨੂੰ।
ਓਕੇ।
ਹਾਂਜੀ, ਇਹ ਆਪਾਂ ਨੂੰ ਜਿਹੜੀ ਦੁੱਧ ਵਾਲੀ ਚਾਹ ਪੀਂਦੇ ਆ, ਉਹਦੇ ਨਾਲ ਬਹੁਤ ਨੁਕਸਾਨ ਹੁੰਦੇ ਆ।
ਹਾਂਜੀ।
ਤੇ ਇਹ ਚਾਹ ਨਾਲ ਕੋਈ ਨੁਕਸਾਨ ਨਹੀਂ ਹੁੰਦਾ, ਹਨਾ।
ਓਕੇ।
ਤੇ ਆਪਾਂ ਇਸ ਕਰਕੇ ਇਹ ਦਿੰਦੇ ਆ ਵੀ ਤੁਸੀਂ ਚਾਹ ਰਿਪਲੇਸ ਕਰੋ, ਦੂਜੀ ਜੋ ਦੁੱਧ ਵਾਲੀ ਚਾਹ ਨਾਲ ਛੱਡ ਕੇ ਇਹ ਵਾਲੀ ਚਾਹ ਪੀਓ ਤੁਸੀਂ। ਬਾਕੀ ਵਿਟਾਮਿਨਸ, ਹਰ ਤਰ੍ਹਾਂ ਦੇ ਆਪਣੇ ਕੋਲ ਵਿਟਾਮਿਨਸ ਹੈ, ਮਲਟੀ ਵਿਟਾਮਿਨਸ, ਲਾਈਫ ਲਾਈਨ, ਹਨਾ, ਜਿਨ੍ਹਾਂ ਨੂੰ ਕੋਲੇਸਟ੍ਰੋਲ ਦੀ ਪ੍ਰੋਬਲਮ ਹੈ ਜਾਂ ਹਾਰਟ ਦੀ ਕੋਈ ਪ੍ਰੋਬਲਮ ਹੈ, ਉਹ ਯੂਜ਼ ਕਰ ਸਕਦੇ ਪ੍ਰੋਡਕਟ ਨੂੰ।
ਹਾਂਜੀ।
ਹਾਂਜੀ।
ਓਕੇ ਜੀ। ਹਾਂਜੀ, ਤੇ ਬਾਕੀ ਆਪਾਂ ਸਾਰਾ ਦੱਸ ਵੀ ਦਵਾਂਗੇ ਵੀਡੀਓ ਦੇ ਵਿੱਚ ਤੇ ਇਹਨਾਂ ਦਾ ਆਪਾਂ ਨੰਬਰ ਵੀ ਸੈਂਡ ਕਰ ਦਾਂਗੇ। ਜਿਹੜੇ ਵੀ ਭੈਣ ਭਰਾ ਇੱਥੋਂ ਦੇਖਦੇ ਆ, ਹਾਂਗਕਾਂਗ ਤੋਂ ਸਾਡੀਆਂ ਵੀਡੀਓਜ਼ ਦੇਖਦੇ ਆ, ਸਾਡੇ ਨਾਲ ਜੁੜੇ ਹੋਏ ਆ YouTube channel ਤੇ, ਤੇ ਲੈ ਸਕਦੇ ਹੋ। ਆਪਾਂ ਸਾਰਾ ਦੱਸਾਂਗੇ ਪ੍ਰੋਪਰ ਤੇ ਕੋਈ ਵੀ ਇਹਦੇ ਵਿੱਚ ਇਸ਼ੂ ਨਹੀਂਗਾ ਜਾਂ ਕੋਈ ਆਪਣੀ ਬਾਡੀ ਦਾ ਨੁਕਸਾਨ ਕੁਝ ਵੀ ਐਵੇਂ ਦਾ ਨਹੀਂਗਾ। ਅਸੀਂ ਵੀ ਅੱਜ ਲੈ ਕੇ ਜਾ ਰਹੇ ਹਾਂ। ਤੇ ਚਲੋ ਠੀਕ ਆ ਜੀ, ਅੱਗੇ ਤੁਹਾਡੇ ਨਾਲ ਫਿਰ ਵੀਡੀਓ ਆਪਾਂ ਹੋਰ ਸ਼ੇਅਰ ਕਰਦੇ ਹਾਂ। ਹਾਂਜੀ, ਆਪਾਂ ਇਹਨਾਂ ਦਾ ਕਾਰਡ ਦੇ ਰਹੇ ਹਾਂ ਵਿੱਚ। ਕਾਰਡ ਤੋਂ ਵੀ ਤੁਸੀਂ ਨੰਬਰ ਚੱਕ ਸਕਦੇ ਹੋ, ਗੱਲ ਕਰ ਸਕਦੇ ਹੋ ਜਿੱਥੇ ਵੀ ਕੋਈ ਬੈਠੇ ਆ। ਭੈਣ ਜੀ ਉਹਨਾਂ ਦਾ ਇਹ ਸਾਰੇ ਵਰਲਡ ਦੇ ਵਿੱਚ ਹੀ ਹੈਗਾ, ਜਿੱਥੇ ਵੀ ਬੈਠੇ ਆ ਮੰਗਵਾ ਸਕਦੇ ਹੋ, ਫੋਨ ਤੇ ਤੁਸੀਂ ਗੱਲ ਕਰ ਸਕਦੇ ਹੋ।
ਬੋਟਲ ਤੁਹਾਨੂੰ ਚਾਹੀਦੀ ਪਾਵਾਂ ਪਾਣੀ ਵਾਸਤੇ, ਵੱਡੀ ਬੋਟਲ?
ਕੋਈ ਨਾ, ਲੈ ਲਾਂਗੇ ਆਂਟੀ ਅਸੀਂ।
ਉਹ ਕੋਈ ਗੱਲ ਨਹੀਂ।
ਨਹੀਂ, ਕੋਈ ਨਹੀਂ, ਲੈ ਲਓ। ਇੰਨਾ ਕੁ ਤਾਂ ਬਣਦਾ ਹੀ ਆ, ਹਨਾ? ਮੈਂ ਕਿਹਾ ਲੈ ਲਓ ਨਾਲ, ਇੰਨਾ ਕੁ ਤਾਂ ਬਣਦਾ ਹੀ ਆ। ਹਾਂਜੀ, ਆ ਭੈਣ ਜੀ ਹੁਣਾਂ ਨੇ ਸਾਰੇ ਘਰੇ ਰੱਖੇ ਹੋਏ ਆ ਆਪਦੇ ਕੋਲ, ਤੇ ਸਾਰੇ ਭੈਣ ਭਰਾ ਆ ਕੇ ਆਪਦਾ ਪੂਰਾ ਬਾਡੀ ਦਾ ਚੈੱਕਅਪ ਕਰਾ ਕੇ, ਜਿੱਦਾਂ weight ਵਗੈਰਾ ਸਾਰਾ, ਤੇ ਲੈ ਕੇ ਜਾਂਦੇ ਆ। ਤੇ ਇਹ ਇਹਨਾਂ ਨੂੰ ਸਰਟੀਫਿਕੇਟ ਮਿਲਿਆ ਹੋਇਆ। ਐਦਾਂ ਹੀ ਨਹੀਂਗਾ ਕਿ ਚੱਕ ਕੇ ਐਵੇਂ ਹੀ ਸਰਟੀਫਿਕੇਟ ਮਿਲ ਗਿਆ ਜਾਂ ਕਿੱਦਾਂ, ਪੂਰੀ ਟ੍ਰੇਨਿੰਗ ਲੈ ਕੇ ਪੂਰੀ ਉਹਨਾਂ ਨੇ ਆਪਦਾ ਵਰਕ ਕੀਤਾ ਇਹਦੇ ਤੇ, ਤੇ ਫਿਰ ਇਹਨਾਂ ਨੂੰ ਮਿਲਿਆ ਇਹ। ਹਾਂਜੀ, ਆ ਆਪਾਂ ਲੈ ਕੇ ਆਏ ਆ, ਆਪਾਂ ਵੀਡੀਓ ਦੇ ਵਿੱਚ ਦਿਖਾਇਆ ਪਹਿਲਾਂ ਭੈਣ ਜੀ ਹੁਣਾਂ ਤੋਂ ਆਪਾਂ ਇਹ ਲੈ ਕੇ ਆਏ ਆ ਪ੍ਰੋਡਕਟ, ਪਾਊਡਰ ਆ। ਤੇ ਇਹਦੇ ਲੈਣੇ ਆ 2 ਚਮਚੇ। ਜੇ ਤੁਸੀਂ ਭਾਰ ਘਟਾਉਣਾ ਤਾਂ ਇਹਨੂੰ ਪਾਣੀ ਦੇ ਵਿੱਚ ਲੈਣਾ, ਤੇ ਜੇ ਤੁਸੀਂ ਭਾਰ ਵਧਾਉਣਾ ਤਾਂ ਦੁੱਧ ਦੇ ਵਿੱਚ ਲੈਣਾ, ਠੀਕ ਆ। ਦੁੱਧ ਵਿੱਚ ਤੁਸੀਂ ਕੇਲਾ ਵੀ ਪਾ ਸਕਦੇ ਹੋ ਜੇ ਤੁਸੀਂ ਭਾਰ ਵਧਾਉਣਾ ਤਾਂ। ਤੇ ਇੱਕ ਚਮਚਾ ਇਹਦਾ ਲੈਣਾ, 2 ਚਮਚੇ ਇਹਦੇ ਲੈਣੇ ਆ। ਤੇ ਆਪਾਂ ਸਾਰਾ ਉਹਨਾਂ ਦਾ ਉਹਦੇ ਵਿੱਚ ਮੈਂਸ਼ਨ ਕੀਤਾ ਹੈ, ਤੇ ਤੁਸੀਂ ਦੇਖ ਸਕਦੇ ਹੋ। ਕਿਸੇ ਨੇ ਵੀ ਮੰਗਾਉਣੇ ਹੋਣ, ਜਿੰਨੀਆਂ ਵੀ ਭੈਣਾਂ ਸਾਡੀਆਂ ਇੱਥੇ ਦੇਖਦੀਆਂ, ਵੀਰ ਵੀ ਲੈ ਸਕਦੇ ਆ, ਭੈਣਾਂ ਵੀ ਲੈ ਸਕਦੇ ਆ। ਤੇ ਇਹਦਾ ਸ਼ੇਕ ਬਣਾ ਕੇ ਪੀਣਾ। ਬਸ ਇੰਨਾ, ਇੱਕ ਚਮਚਾ ਇਸ ਵਾਲਾ ਲੈਣਾ ਛੋਟੇ ਡੱਬੇ ਦਾ, ਤੇ 2 ਚਮਚੇ ਲੈਣੇ ਵੱਡੇ ਡੱਬੇ 'ਚ। ਬਹੁਤ ਵਧੀਆ ਹੈ ਸਿਹਤ ਵਾਸਤੇ। ਤੇ ਉਹਨਾਂ ਨੂੰ, ਭੈਣ ਜੀ ਨੂੰ 7 ਸਾਲ ਹੋ ਗਏ ਪੀਂਦਿਆਂ ਨੂੰ, ਤੇ ਉਹਨਾਂ ਦਾ weight ਬਹੁਤ ਜ਼ਿਆਦਾ ਹੁੰਦਾ ਸੀ। ਅਸੀਂ ਖੁਦ ਦੇਖਿਆ, ਉਹਨਾਂ ਦਾ weight ਬਹੁਤ ਜ਼ਿਆਦਾ ਹੁੰਦਾ ਸੀ ਤੇ ਉਹਨਾਂ ਨੇ ਕਾਫੀ weight ਆਪਦਾ ਘਟਾਇਆ ਇਹਦੇ ਨਾਲ। ਤੇ ਬਹੁਤ ਭੈਣ ਭਰਾ ਉਹਨਾਂ ਦੇ ਨਾਲ ਜੁੜੇ ਆ। ਕਿਸੇ ਨੇ ਵੀ ਲੈਣਾ, ਲੈ ਸਕਦੇ ਹੋ। ਤੇ ਆਪਾਂ ਹੁਣ ਗ੍ਰਾਈਂਡ ਕਰ ਲੈਂਦੇ ਆ। ਤੇ ਇਹ ਹੈਗੀ ਆ, ਜਿਵੇਂ ਆਪਾਂ ਸਵੇਰ ਚਾਹ ਪੀਂਦੇ, ਉਹਦੀ ਥਾਂ ਤੇ ਆ ਇਹ ਹਰਬਲ ਟੀ। ਆਵੇ ਲਿਖਿਆ ਹੋਇਆ ਹਰਬਲ ਟੀ। ਇਹ ਤੁਸੀਂ ਦਿਨ 'ਚ ਦੋ ਵਾਰੀ ਲੈ ਲਓ, ਤਿੰਨ ਵਾਰੀ ਲੈ ਲਓ, ਚਾਰ ਵਾਰੀ ਲੈ ਲਓ, ਇਹ ਤੁਹਾਡੀ ਆਪਣੀ ਮਰਜ਼ੀ ਆ। ਬਹੁਤ ਵਧੀਆ ਚੀਜ਼ ਆ, ਅਸੀਂ ਵੀ ਹੁਣੇ ਸ਼ੁਰੂ ਕੀਤਾ। ਲਓ ਜੀ, ਆਪਾਂ ਇਹ ਗ੍ਰਾਈਂਡ ਕਰ ਲਿਆ। ਬਹੁਤ ਜ਼ਿਆਦਾ ਟੇਸਟੀ ਹੈ। ਮੈਂ ਦੁੱਧ 'ਚ ਪਾ ਕੇ ਪੀਤਾ ਤੇ ਬੇਟੀ ਨੇ ਆਪਦਾ weight ਘਟਾਉਣ।